ਗੁਰਮੁਖ ਪਿਆਰਿਓ, ਮਹਾਂਪੁਰਖ ਜਿਹੜੇ ਕਮਾਈ ਵਾਲੇ ਹੁੰਦੇ ਆ, ਅੰਤਰਜਾਮੀ ਵੀ ਹੁੰਦੇ ਆ ਤੇ ਉਹਨਾਂ ਨੂੰ ਆਪਣੇ ਸਮੇਂ ਦਾ ਵੀ ਪਤਾ ਹੁੰਦਾ, ਦੂਜਿਆਂ ਦਾ ਵੀ ਪਤਾ ਹੁੰਦਾ ਕਿ ਕਿੰਨਾ ਸਮਾਂ ਅਸੀਂ ਸੰਸਾਰ ਵਿੱਚ ਰਹਿਣਾ, ਕਿੰਨੀ ਸੰਗਤ ਜੋੜਨੀ ਆ ਤੇ ਕਿਸ ਤਰ੍ਹਾਂ ਪ੍ਰਚਾਰ ਕਰਨਾ ਤੇ ਕਿਵੇਂ ਲੋਕ ਸਿੱਖੀ ਵੱਲ ਜੁੜਦੇ ਆ। ਇੱਕ ਸਮਾਂ ਹੁੰਦਾ ਜਦੋਂ ਉਹਨਾਂ ਨੇ ਸੰਸਾਰ ਤੋਂ ਜਾਣਾ ਹੁੰਦਾ ਸਰੀਰਕ ਰੂਪ ਦੇ ਵਿੱਚ, ਉਦੋਂ ਕੋਈ ਇਸ਼ਾਰੇ ਕਰਦੇ ਆ ਉਹ। ਕਈ ਸਰੋਤੇ ਤਾਂ ਸਮਝ ਜਾਂਦੇ ਆ ਪ੍ਰੇਮੀ, ਪਰ ਕਈਆਂ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਹੀ ਸਮਝ ਆਉਂਦੀ ਆ। ਇਸੇ ਤਰ੍ਹਾਂ ਹੀ ਇੱਕ ਸੱਚੀ ਘਟਨਾ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਦੀ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। 1 ਜਨਵਰੀ ਨੂੰ 2015 ਵਿੱਚ ਸਰੀਰਕ ਰੂਪ ਤੋਂ ਸੰਸਾਰ ਤੋਂ ਜਾਣਾ ਸੀ। ਉਸ ਤੋਂ ਪਹਿਲਾਂ ਕੁਝ ਇਸ਼ਾਰੇ ਦਿੱਤੇ। ਇਸ਼ਾਰੇ ਕਿਸ ਤਰ੍ਹਾਂ ਦੇ ਸੀ? ਇਹ ਗੱਲ ਆ ਹੰਸਾਲੀ ਸਾਹਿਬ ਦੀ। ਹੰਸਾਲੀ ਸਾਹਿਬ ਕੋਈ ਮੱਥਾ ਟੇਕਣ ਆਉਂਦਾ ਸੀ ਤੇ ਬਾਬਾ ਜੀ ਉਹਨਾਂ ਨੂੰ ਪੰਡਤ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਸਰੀਰ ਛੱਡਣ ਤੋਂ ਪਹਿਲਾਂ ਦੀ ਗੱਲ ਆ ਇਹ। ਇੱਕ ਦਿਨ ਸੰਤ ਬਾਬਾ ਪਰਮਜੀਤ ਸਿੰਘ ਜੀ ਕੋਲ ਆਏ ਆ ਤੇ ਉਸ ਵਕਤ ਉਹ ਪੰਡਤ ਜੀ ਵੀ ਕੋਲ ਆਏ ਸੀਗੇ ਤੇ ਮਹਾਂਪੁਰਖਾਂ ਨੇ ਬਚਨ ਕੀਤੇ ਬਾਬਾ ਜੀ ਹੰਸਾਲੀ ਵਾਲਿਆਂ ਨੇ, ਕਹਿੰਦੇ ਪੰਡਤ ਜੀ, ਹੁਣ ਜਿਹੜੇ ਸਾਡੇ ਇੱਥੇ ਬਾਕੀ ਕੰਮ ਰਹਿੰਦੇ ਆ, ਜੋ ਵੀ ਕੰਮ ਹੋਣ ਵਾਲਾ ਬਾਕੀ ਆ, ਉਹ ਤੁਸੀਂ ਕਰ ਦੇਣਾ ਤੇ ਬਾਕੀ ਜਿਵੇਂ ਬਾਬਾ ਪਰਮਜੀਤ ਸਿੰਘ ਜੀ ਕਹਿਣਗੇ, ਆਪ ਜੀ ਨੇ ਇਹਨਾਂ ਦੀ ਗੱਲ ਮੰਨਣੀ ਆ, ਜਿਵੇਂ ਕਹਿਣ ਉਵੇਂ ਕਰਨਾ ਹੈ। ਉਹਨਾਂ ਨੂੰ ਉਦੋਂ ਸਮਝ ਨਹੀਂ ਆਈ ਵੀ ਬਾਬਾ ਜੀ ਇਸ ਤਰ੍ਹਾਂ ਕਿਉਂ ਕਹਿ ਰਹੇ ਆ, ਕਿਉਂਕਿ ਦੇਖੋ ਬਾਬਾ ਜੀ ਨੇ ਜਾਣਾ ਸੀ, ਅੱਗੇ ਜਿਹੜੀ ਆ ਡਿਊਟੀ ਆ ਬਾਬਾ ਪਰਮਜੀਤ ਸਿੰਘ ਮਹਾਂਪੁਰਖਾਂ ਨੂੰ ਦੇਣੀ ਆ। ਪਹਿਲਾਂ ਹੀ ਦੱਸ ਗਏ ਸੀਗੇ ਵੀ ਇਹਨਾਂ ਦੇ ਕਹੇ ਅਨੁਸਾਰ ਜਾਣਾ ਹੈ, ਇਹਨਾਂ ਦੇ ਕਹੀ ਗੱਲ ਮੰਨਣੀ ਆ, ਮੋੜਨੀ ਨਹੀਂ ਹੈਗੀ। ਤਾਂ ਇਹ ਜਾਣ ਤੋਂ ਪਹਿਲਾਂ ਬਾਬਾ ਜੀ ਨੇ ਕਈ ਕੌਤਕ ਕੀਤੇ, ਕਿਉਂਕਿ ਕੋਈ ਬੱਚਾ ਸੀਗਾ, ਉਹਨੂੰ ਜਦੋਂ ਪੇਟ ਦੀ ਬਿਮਾਰੀ ਹੋ ਗਈ ਆ, ਪੇਟ ਦੀ ਬਿਮਾਰੀ ਹੋਈ, ਉਹਦੀ ਮਾਤਾ ਜੀ ਨੇ ਅਰਦਾਸ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਮਹਾਂਪੁਰਖਾਂ ਅੱਗੇ ਵੀ ਬੇਨਤੀ ਕੀਤੀ। ਤੇ ਉਦੋਂ ਫਿਰ ਕੀ ਹੋਇਆ, ਉਦੋਂ ਦੇ ਪੁੱਤਰ ਨੇ ਦੱਸਿਆ ਵੀ ਮੈਨੂੰ ਰਾਤ ਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ ਆ। ਕਿਉਂਕਿ ਮਹਾਂਪੁਰਖ ਕੀ ਕਹਿੰਦੇ ਸੁਪਨੇ ਵਿੱਚ? ਕਹਿੰਦੇ ਕਿ ਤੇਰਾ ਇਹ ਰੋਗ ਕੱਟਿਆ ਗਿਆ। ਤੇ ਰਾਤ ਨੂੰ ਜਿਹੜਾ ਸੁਪਨਾ ਸੀ, ਸੁਪਨੇ ਵਿੱਚ ਮਹਾਂਪੁਰਖਾਂ ਨੇ ਆਖਿਆ ਇੱਕ ਕਾਪੀ ਪੈਨ ਲੈ ਕੇ ਆਓ। ਕਾਪੀ ਪੈਨ ਜਦੋਂ ਲਿਆਂਦਾ ਤੇ ਉਸ ਵਕਤ ਕਾਪੀ ਪੈਨ ਦੇ ਦਿੱਤਾ। ਮਹਾਂਪੁਰਖਾਂ ਨੇ ਇਸ ਤਰ੍ਹਾਂ ਲਿਖਿਆ ਵੀ ਤੇਰੇ ਰੋਗ ਕੱਟੇ ਗਏ ਆ ਤੇ ਹੁਣ ਬਾਬਾ ਪਰਮਜੀਤ ਸਿੰਘ ਜੀ ਕੋਲ ਜਾਣਾ, ਉੱਥੇ ਸੇਵਾ ਕਰਨੀ ਆ। ਕਿਉਂਕਿ ਬਾਬਾ ਜੀ ਉਸ ਤੋਂ ਬਾਅਦ ਸੰਸਾਰ ਛੱਡ ਕੇ ਚਲੇ ਗਏ ਸੀਗੇ। ਉਹ ਬੱਚੇ ਨੇ ਫਿਰ ਆਪਣੀ ਮਾਂ ਨੂੰ, ਮਾਤਾ ਜੀ ਨੂੰ ਸਾਰੀ ਗੱਲ ਦੱਸੀ ਵੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਬਾਬਾ ਜੀ ਸੁਪਨੇ 'ਚ ਆਏ ਸੀਗੇ, ਮੈਨੂੰ ਕਹਿ ਗਏ ਮੈਨੂੰ ਕੁਝ ਨਹੀਂ ਹੁੰਦਾ। ਫਿਰ ਉਹ ਬੱਚਾ ਰਿਸ਼ਟ ਪੁਸ਼ਟ ਹੋ ਗਿਆ, ਤੰਦਰੁਸਤ ਹੋ ਗਿਆ। ਮਹਾਂਪੁਰਖ ਆਪਦੀ ਮੌਜ ਵਿੱਚ ਆਉਂਦੇ ਆ।
ਪਰਉਪਕਾਰੀ ਹੁੰਦੇ ਆ ਤੇ ਮੌਜ ਵਿੱਚ ਚਲੇ ਜਾਂਦੇ ਆ। ਇਹਨਾਂ ਦੇ ਹੱਥ ਹੁੰਦਾ, ਦੁਬਾਰਾ ਵੀ ਆ ਸਕਦੇ ਆ। ਅਕਾਲ ਪੁਰਖ ਦਾ ਭਾਣਾ, ਇਹ ਸ਼ਕਤੀ ਆ ਤੇ ਭਲਾ ਕਰਨ ਆਉਂਦੇ ਆ। ਇਸ ਤਰ੍ਹਾਂ ਹੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਦੀ ਵੀ ਘਟਨਾ ਇੱਕ ਜ਼ਿਕਰ ਆਉਂਦੀ, 1975 ਦੀ ਘਟਨਾ। ਮਹਾਂਪੁਰਖ ਵੀ ਅੰਤਰਜਾਮੀ ਦਿਵ ਦ੍ਰਿਸ਼ਟੀ ਦੇ ਮਾਲਕ। ਜਦੋਂ 1975 ਵਿੱਚ ਮਹਾਂਪੁਰਖਾਂ ਨੇ ਸਰੀਰ ਛੱਡਿਆ, ਹੈਰਾਨੀ ਦੀ ਗੱਲ ਇਹ ਆ ਵੀ ਜਦੋਂ ਮਹਾਂਪੁਰਖ ਪੰਜਾਬ ਤੋਂ ਰਾੜਾ ਸਾਹਿਬ ਦੀ ਧਰਤੀ ਤੋਂ ਇੰਗਲੈਂਡ ਲਈ ਦੀਵਾਨ ਲਈ ਜਾ ਰਹੇ ਸੀ, ਕੋਲ ਬੈਠੇ ਸੀਗੇ ਸੰਤ ਬਾਬਾ ਕਿਸ਼ਨ ਸਿੰਘ ਜੀ। ਮਹਾਂਪੁਰਖਾਂ ਨੂੰ ਬੇਨਤੀ ਕਰਨ ਲੱਗੇ, ਮਹਾਰਾਜ ਆਪ ਜੀ ਨਾ ਜਾਓ, ਮੇਰਾ ਦਿਲ ਨਹੀਂ ਕਰਦਾ, ਇਸ ਕਰਕੇ ਤੁਸੀਂ ਇੱਥੇ ਰਹੋ। ਮਹਾਂਪੁਰਖ ਕਹਿੰਦੇ, ਸੰਤ ਬਾਬਾ ਕਿਸ਼ਨ ਸਿੰਘ ਜੀ, ਦਿਲ ਤਾਂ ਸਾਡਾ ਵੀ ਨਹੀਂ ਲੱਗਦਾ ਤੁਹਾਡੇ ਤੋਂ ਦੂਰ ਹੋ ਕੇ, ਪਰ ਸਾਡੀ ਗੱਲ ਪੱਕੀ ਆ ਵੀ ਅੱਜ ਤੋਂ ਬਾਅਦ ਤੁਸੀਂ ਸਾਨੂੰ ਇਹ ਨਹੀਂ ਕਹੋਗੇ ਵੀ ਕਦੇ ਇੰਗਲੈਂਡ ਨਾ ਜਾਓ। ਸੋ ਸਾਨੂੰ ਹੁਣ ਜਾਣਾ ਪੈਣਾ, ਆਪਾਂ ਦੇਖਦੇ ਹਾਂ। ਫਿਰ ਜਦੋਂ ਮਹਾਂਪੁਰਖ ਇੰਗਲੈਂਡ ਚਲੇ ਗਏ, ਉਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਪੰਜ ਭੌਤਿਕ ਜਿਹੜਾ ਸਰੀਰ ਹੈ ਉੱਥੋਂ ਆਇਆ ਹੈ। ਵਿਦੇਸ਼ ਤੋਂ ਆ ਕੇ ਹੀ ਇਹ ਸਾਰੀ ਅੰਤਿਮ ਕਿਰਿਆ ਹੋਈ ਆ। ਤੇ ਇੱਦਾਂ ਹੀ ਇੱਕ ਸੰਤ ਭਗਵਾਨ ਸਿੰਘ ਜੀ ਹੋਏ ਨੇ ਰਾੜਾ ਸਾਹਿਬ ਵਾਲੇ, ਉਹਨਾਂ ਨੇ ਵੀ 23 ਸਾਲ ਮਹਾਂਪੁਰਖਾਂ ਦੀ ਸੰਗਤ ਕੀਤੀ ਤੇ ਮਹਾਂਪੁਰਖਾਂ ਨੂੰ ਚਿੱਠੀਆਂ ਭੇਜਦੇ ਹੁੰਦੇ ਸੀਗੇ ਤੇ ਇੱਧਰੋਂ ਮਹਾਂਪੁਰਖ ਨੂੰ ਭੇਜਣੀਆਂ, ਉੱਧਰੋਂ ਜਵਾਬ ਆਉਣਾ। ਤਾਂ ਉਹਨਾਂ ਦੀ ਇੱਕ ਚਿੱਠੀ ਜਿਹੜੀ ਅਖੀਰਲੀ ਚਿੱਠੀ ਵਿੱਚ ਮਹਾਂਪੁਰਖਾਂ ਨੇ ਭੇਜੀ, ਲਿਖਿਆ ਹੋਇਆ ਸੀ ਉਹ ਚਿੱਠੀ ਵਿੱਚ ਸਾਰੀ ਗੱਲਬਾਤ, ਜਿਵੇਂ ਪਤਾ ਹੁੰਦਾ ਮਹਾਂਪੁਰਖਾਂ ਨੂੰ, ਉਹਦੇ ਵਿੱਚ ਲਿਖਿਆ ਸੀ, ਕਹਿੰਦੇ ਵੀ ਵਾਪਸੀ ਸ਼ਾਇਦ ਗੁਰਪੁਰਬ ਤੱਕ ਹੋਵੇ, ਪਰ ਸਿਹਤ ਪਿਛਲੇ ਸਾਲ ਨਾਲੋਂ ਢਿੱਲੀ ਆ, ਸ਼ਾਇਦ ਕੀਰਤਨ ਦਾ ਆਖਰੀ ਸਾਲ ਹੀ ਆ ਸਾਡਾ ਇਹ। ਖੇਡ ਸਾਰੀ ਹੁਕਮ ਦੀ ਆ, ਹੁਕਮ ਦੇ ਵਿੱਚ ਹੈ। 50-55 ਸਾਲ ਗੁਰੂ ਸਾਹਿਬ ਨੇ ਸੇਵਾ ਕਰਵਾਈ ਆ, ਹੁਣ ਹੱਦ ਪ੍ਰਤੀਤ ਹੁੰਦੀ ਆ, ਸ਼ਾਇਦ ਇਹ ਆਖਰੀ ਕੀਰਤਨ ਹੋਵੇ। ਉਹਨਾਂ ਨੇ ਪਹਿਲਾਂ ਹੀ ਦੱਸਤਾ ਸੀਗਾ ਵੀ ਅਖੀਰਲਾ ਸਾਲ ਆ। ਤੇ ਮੇਰੇ ਕਹਿਣ ਦਾ ਭਾਵ ਇਹ ਆ ਵੀ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਅਜਬ ਕੌਤਕ ਕਰਦੇ ਆ। ਕਈ ਵਾਰੀ ਆਪਾਂ ਡੋਲ ਜਾਂਦੇ ਆ, ਪਰ ਮਹਾਂਪੁਰਖ ਜਿਹੜੇ ਹੁੰਦੇ ਆ ਉਹ ਸਾਨੂੰ ਡੋਲਣ ਨਹੀਂ ਦਿੰਦੇ। ਇਸ ਕਰਕੇ ਤਾਂ ਉਹ ਫਿਰ ਨਾਮ ਦਾ ਜਿਹੜਾ ਹੈ ਰਸ ਸਾਨੂੰ ਦਿੰਦੇ ਆ। ਮਹਾਂਪੁਰਖ ਜਾਣ ਤੋਂ ਪਹਿਲਾਂ ਜਦੋਂ ਦੀਵਾਨ ਸੀਗਾ ਤੇ ਉਦੋਂ ਉਹਨਾਂ ਨੇ ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਇਹ ਧਾਰਨਾ ਮਹਾਂਪੁਰਖਾਂ ਨੇ ਅਖੀਰਲੀ ਪੜ੍ਹੀ ਸੀਗੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ। ਤੇ ਜਦੋਂ ਕਮਰੇ 'ਚ ਗਏ, ਉਦੋਂ ਬਾਅਦ ਉਹਨਾਂ ਨੇ ਆਪਣਾ ਸਰੀਰ ਤਿਆਗ ਦਿੱਤਾ, ਸੱਚਖੰਡ ਗਏ। ਫਿਰ ਉਹਨਾਂ ਦਾ ਜਿਹੜਾ ਸਰੀਰ ਸੀ ਪੰਜਾਬ, ਜਿੱਥੇ ਬਭੌਰ ਸਾਹਿਬ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਬਾਣੀ ਉਚਾਰਨ ਕੀਤੀ ਹੈ, ਚੌਪਈ ਸਾਹਿਬ ਦੀ ਬਾਣੀ, ਲੱਖਾਂ ਕਰੋੜਾਂ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਉਮੜ ਕੇ ਆਈਆਂ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਲਈ ਸੰਗਤਾਂ ਦਾ ਇਕੱਠ ਇੰਨਾ ਹੋ ਗਿਆ ਸੀਗਾ, ਰਸਤੇ ਜਾਮ ਹੋ ਗਏ ਸੀਗੇ।
ਕਿਉਂਕਿ ਸੰਗਤ ਮਹਾਂਪੁਰਖਾਂ ਨੂੰ ਬਹੁਤ ਪਿਆਰ ਕਰਦੀ ਸੀ। ਇਹ ਅੰਤਰਜਾਮੀ ਹੁੰਦੇ ਆ, ਇਹਨਾਂ ਨੂੰ ਸਭ ਕੁਝ ਪਤਾ ਹੁੰਦਾ ਹੈ। ਭਾਵੇਂ ਕਿ ਗੁਰਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਤੇ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ, ਰੱਬ ਨੂੰ ਜਾਣਨ ਵਾਲੇ ਹੁੰਦੇ ਆ, ਹਮੇਸ਼ਾ ਹੀ ਜਿਉਂਦੇ ਰਹਿੰਦੇ, ਕਦੇ ਵੀ ਮਰਦੇ ਨਹੀਂ। ਤੇ ਬ੍ਰਹਮ ਗਿਆਨੀ ਮੁਕਤੀ ਦਾ ਰਾਹ ਦੱਸਣ ਵਾਲੇ ਹੁੰਦੇ ਆ, ਆਤਮਿਕ ਜ਼ਿੰਦਗੀ ਦੇਣ ਵਾਲੇ ਹੁੰਦੇ ਆ। ਬ੍ਰਹਮ ਗਿਆਨੀ ਪੂਰਨ ਪੁਰਖ ਹੁੰਦੇ ਆ ਤੇ ਬ੍ਰਹਮ ਗਿਆਨੀ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਹੁੰਦੇ ਆ। ਇਹੋ ਜਿਹੇ ਕੌਤਕ ਕਰ ਦਿੱਤੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ। ਕਈ ਤਾਂ ਚਲੋ ਇਸ ਤਰ੍ਹਾਂ ਹੈ ਵੀ ਸਾਡੇ ਸਮਝ ਵਿੱਚ ਆ ਗਏ ਆ, ਪਰ ਜਿਹੜੇ ਨਹੀਂ ਆਏ ਉਹਨਾਂ ਬਾਰੇ ਆਪਾਂ ਕੁਝ ਦੱਸ ਨਹੀਂ ਸਕਦੇ। ਹਮੇਸ਼ਾ ਮਹਾਂਪੁਰਖਾਂ ਨੇ ਬੜਾ ਪਿਆਰ ਦਿੱਤਾ ਹੈ, ਬਾਣੀ ਨਾਲ ਜੋੜਿਆ ਹੈ। ਇਸੇ ਲਈ ਅੱਜ ਵੀ ਹੰਸਾਲੀ ਸਾਹਿਬ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਗੁਰਮੁਖ ਪਿਆਰਿਓ, ਤੇ ਉਹ ਜਦੋਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਆ, ਮਹਾਂਪੁਰਖ ਪੂਰੀ ਕਰਦੇ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਕਾਰਜ ਸਾਡੇ ਸਤਿਗੁਰਾਂ ਹੀ ਰਾਸ ਕਰਨੇ ਆ, ਪਰ ਕਈ ਵਾਰੀ ਹੁੰਦਾ ਕੀ ਆ, ਹਮੇਸ਼ਾ ਸਾਡੀ ਜ਼ਿੰਦਗੀ ਜਿਹੜੀ ਆ ਇਸ ਤਰ੍ਹਾਂ ਦੀ ਬਣ ਜਾਂਦੀ ਆ ਵੀ ਕੋਈ ਸਾਧੂ ਚਾਹੀਦਾ ਹੁੰਦਾ, ਤੇ ਇਹ ਜਿਹੜੀ ਸਾਧੂਆਂ ਦੀ ਸੰਗਤ ਆ ਕਿਸਮਤ ਨਾਲ ਮਿਲਦੀ ਆ। ਅਸੀਂ ਜਦੋਂ ਅਰਦਾਸ ਬੇਨਤੀ ਕਰਦੇ ਹਾਂ, ਉਹ ਸਾਡੇ ਸਹਾਈ ਹੁੰਦੇ ਆ। ਬਾਕੀ ਜਿਹੜਾ ਮਹਿਸੂਸ ਕਰਦਾ, ਅਨੁਭਵ ਕਰਦਾ, ਉਹਨਾਂ ਲਈ ਇਹ ਸਾਰੀਆਂ ਗੱਲਾਂ ਸੱਚੀਆਂ ਨੇ। ਬਾਕੀ ਭਾਈ ਜਿਨ੍ਹਾਂ ਨਾਲ ਇਹ ਨਹੀਂ ਹੋਇਆ ਤੇ ਉਹ ਨਹੀਂ ਸਮਝ ਸਕਦੇ। ਨਾਸਤਿਕ ਬੰਦੇ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਨਕਾਰ ਦਿੰਦੇ ਆ, ਉਹਨਾਂ ਦੀ ਸੋਚ ਹੈ। ਪਰ ਇਹ ਘਟਨਾਵਾਂ ਜਿਹੜਾ ਦੱਸਣ ਦਾ ਮਕਸਦ ਇਹੀ ਹੁੰਦਾ ਵੀ ਸੰਗਤ ਵੱਧ ਤੋਂ ਵੱਧ ਬਾਣੀ ਨਾਲ ਜੁੜੇ, ਕਿਸੇ ਚੰਗੇ ਮਹਾਂਪੁਰਖ ਦਾ ਜੇ ਮਾਰਗਦਰਸ਼ਨ ਹੋ ਜਾਵੇ ਸੰਗਤ ਦਾ ਤੇ ਭਲਾ ਹੀ ਭਲਾ ਹੈ। ਜੇ ਚੰਗੇ ਮਹਾਂਪੁਰਖ ਮਿਲ ਜਾਣ ਸੰਗਤ ਜੀ, ਉਸ ਵਕਤ ਤਾਂ ਫਿਰ ਬੰਦੇ ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੰਦੇ ਆ। ਤੇ ਸੱਚ ਇਹ ਨਹੀਂ ਕਿ ਹੰਸ ਹੰਸਾਂ ਨਾਲ ਉੱਡਦੇ ਆ ਗੁਰਮੁਖੋ, ਸੱਚ ਇਹ ਵੀ ਆ ਵੀ ਜਿਹੜੇ ਹੰਸਾਂ ਨਾਲ ਉੱਡਦੇ ਆ ਉਹ ਆਪਣੇ ਆਪ ਨੂੰ ਹੰਸ ਸਮਝਣ ਲੱਗ ਪੈਂਦੇ ਆ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਪਰਮ ਹੰਸਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਹੰਸ ਜਿਹੜੇ ਹੁੰਦੇ ਆ ਉਹਨਾਂ ਦਾ ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੇ। ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ। ਇਹ ਹੰਸ ਜਿਹੜੇ ਹੁੰਦੇ ਆ ਇਹਨਾਂ ਦੇ ਕਾਰਜ ਵੱਖਰੇ ਹੁੰਦੇ ਆ। ਤੇ ਹੰਸ ਹਰ ਪਿੰਡ ਵਿੱਚ ਨਹੀਂ ਹੁੰਦੇ, ਹੰਸ ਹਰ ਸ਼ਹਿਰ ਵਿੱਚ ਨਹੀਂ ਹੁੰਦੇ, ਹੰਸ ਹਰ ਇਲਾਕੇ ਵਿੱਚ ਨਹੀਂ ਹੁੰਦੇ, ਹੰਸ ਵਿਰਲੇ ਹੁੰਦੇ ਆ। ਜੱਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਤਾਂ ਕਰਕੇ ਜੀਵਨ ਦਾ ਦੁਖਾਂਤ ਇਹੀ ਆ, ਦੇਖੋ ਰੱਬ ਵੱਲੋਂ ਮਿਲੇ ਹੋਏ ਦਿਨ ਛਾਲਾਂ ਮਾਰਦੇ ਲੰਘ ਜਾਂਦੇ ਆ, ਬੰਦਾ ਇਹਦੇ ਬਾਰੇ ਸੋਚਦਾ ਹੀ ਨਹੀਂ, ਬੰਦਾ ਇੱਧਰ ਧਿਆਨ ਹੀ ਨਹੀਂ ਦਿੰਦਾ, ਬੰਦਾ ਜਿਉਣਾ ਆਰੰਭ ਹੀ ਨਹੀਂ ਕਰਦਾ। ਸੋ ਗੁਰਮੁਖੋ ਇਹ ਆਪਾਂ ਦੇਖੀਏ, ਗੱਲਾਂ ਸਮਝੀਏ। ਜੋਧੇ ਲੱਦੇ ਗਾਣਵੇ ਗਏ ਵਿਲਾੜ ਵਿਲਾੜ। ਮੌਤ ਜਿਹੜੀ ਆ ਇਹਨੂੰ ਪਹਿਲਾਂ ਆ ਕੇ ਸਾਡਾ ਗਲਾ ਘੁੱਟ ਦੇਵੇ, ਉਸ ਤੋਂ ਪਹਿਲਾਂ ਭਾਈ ਥੋੜ੍ਹਾ ਜਾਗਣਾ ਚਾਹੀਦਾ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਮਹਾਂਪੁਰਖਾਂ ਨੂੰ ਜਿੰਨੀ ਵਾਰ ਮਰਜ਼ੀ ਆਪਾਂ ਦੇਖੀਏ, ਦਰਸ਼ਨ ਕਰੀ ਚੱਲੀਏ, ਜੀ ਨਹੀਂ ਭਰਦਾ। ਐਸੇ ਹਨ ਮਹਾਂਪੁਰਖ ਰੱਬ ਦੇ ਪਿਆਰੇ, ਜਿਨ੍ਹਾਂ ਨੇ ਅਜਬ ਕੌਤਕ ਕਰ ਦਿੱਤੇ ਆ। ਜਾਣ ਤੋਂ ਪਹਿਲਾਂ ਇਸ਼ਾਰੇ ਕੀਤੇ, ਦੱਸਿਆ ਵੀ ਅਸੀਂ ਨਹੀਂ ਰਹਿਣਾ, ਇਹ ਸਾਡਾ ਆਖਰੀ ਦੀਵਾਨ ਆ, ਹੁਣ ਆਖਰੀ ਮੇਲੇ ਹੋਣਗੇ। ਬੜੇ ਇਸ਼ਾਰੇ ਮਹਾਂਪੁਰਖਾਂ ਨੇ ਕੀਤੇ। ਸਿਆਣੇ ਬੰਦੇ ਸਮਝਦਾਰ ਸਮਝ ਜਾਂਦੇ ਆ। ਕਈ ਵਾਰੀ ਆਪਣਾ ਜਿਹੜਾ ਹੈ ਸੁਭਾਅ, ਆਪਾਂ ਦੁਨਿਆਵੀ ਲੋਕ ਆ, ਸੰਸਾਰ ਮੋਹ ਮਾਇਆ ਵਿੱਚ ਫਸੇ ਹੋਏ ਆ ਜੀ, ਮਾਇਆ ਧਾਰੀ ਆ, ਅੰਨ੍ਹੇ ਬੋਲੇ ਆ, ਨਾ ਦਿਖਦਾ ਨਾ ਸੁਣਦਾ ਹੈ। ਗੁਰੂ ਸਾਹਿਬ ਕਿਰਪਾ ਕਰਨ ਸਾਡੇ ਤੇ, ਬਖਸ਼ ਲੈਣ ਜੀ। ਆਓ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰੀਏ ਤੇ ਗੁਰੂ ਮਹਾਰਾਜ ਤੋਂ ਬੰਦਗੀ ਦੀ ਦਾਤ ਮੰਗੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।